ਹੋਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ, ਆਪਣੇ ਸ਼ੈਂਪੂ ਹੁੰਦੇ ਆ?
ਸ਼ੈਂਪੂ ਹੈਗੇ ਆ ਬਾਈ, ਕਿਹੜਾ ਲੈਣਾ?
ਕਿਹੜੇ ਕਿਹੜੇ ਆ?
ਆਪਣੇ ਬਾਈ ਆਹ ਦੇ ਕਲੀਨਿਕ ਪਲੱਸ ਹੈਗਾ, ਸਨਸਿਲਕ ਹੈਗਾ, ਹੈਡ ਐਂਡ ਸ਼ੋਲਡਰ ਹੈਗਾ, ਡਵ ਕੰਡੀਸ਼ਨਰ ਹੈਗਾ ਪੰਜ ਵਾਲਾ।
ਅੱਛਾ, ਇਹਨਾਂ ਚੋਂ ਵਧੀਆ ਕਿਹੜਾ ਹੁੰਦਾ, ਸਾਰਿਆਂ ਤੋਂ ਵਧੀਆ?
ਬਾਈ ਸਾਰੇ ਹੀ ਵਧੀਆ ਵਾ।
ਲੈ ਆਹੋ, ਤੂੰ ਤਾਂ ਵੇਚਣੀ ਆ, ਤੂੰ ਤਾਂ ਕਹੇਗਾ ਵਧੀਆ ਸਾਰੇ, ਤੂੰ ਤਾਂ ਦੁਕਾਨਦਾਰ ਆ।
ਬਾਈ ਜਦ ਹੈਗੇ ਹੀ ਵਧੀਆ ਵਾ, ਮਾੜੇ ਗ- ਚੀਜ਼ ਤਾਂ ਅਸੀਂ ਰੱਖਦੇ ਹੀ ਨਹੀਂ, ਸਾਰੇ ਵਧੀਆ ਵਾ, ਕਿਹੜਾ ਦੇਵਾਂ?
ਬਾਈ, ਮੈਨੂੰ ਤਾਂ ਤੂੰ ਉਹ ਸ਼ੈਂਪੂ ਦੇ ਜਿਹਦੇ ਨਾਲ ਜੂਆਂ ਨਾ ਪੈਣ, ਮੁਸਕ ਵਧੀਆ ਹੋਵੇ ਪੂਰਾ।
ਬਾਈ ਜਦ ਨਹਾਉਣਾ ਹੀ ਨਹੀਂ, ਜੂਆਂ ਹੀ ਪੈਣੀਆਂ ਵਾ।
ਕੌਣ ਕਹਿੰਦਾ ਤੈਨੂੰ ਨਹਾਉਂਦਾ ਨਹੀਂ ਮੈਂ ਦੱਸੀ?
ਤੂੰ ਆਪੇ ਤਾਂ ਗਿਆ ਬਾਈ।
ਉਹ ਭਰਾਵਾ, ਹਲੇ ਪਿਛਲੀ ਮਾਘੀ ਤੋਂ ਨਹਾ ਕੇ ਹਟਿਆ ਮੈਂ।
ਫੇਰ ਹੁਣ ਕੀ ਕਰੇਂਗਾ ਨਹਾ ਕੇ?
ਉਹ ਯਾਰ, ਤੂੰ ਬਾਹਲੀਆਂ ਗੱਲਾਂ ਨਾ ਮਾਰ, ਮੈਨੂੰ ਸ਼ੈਂਪੂ ਦੇ ਦੋ ਤੂੰ।
ਕਿਹੜੇ ਦੇਵਾਂ ਬੋਲ?
ਆ ਦੇ ਦੇ ਯਾਰ, ਆਹੀ ਡੱਬ ਡੂਬ ਜੇ ਤੇਰੇ।
ਆ ਦੇ ਦਾ ਹੈਡ ਐਂਡ ਸ਼ੋਲਡਰ।
ਆ ਦੋ ਦੇ ਦੇ।
ਬਸ ਦੋ ਹੀ ਬਾਈ?
ਓਏ ਦੋ ਹੀ, ਮੈਂ ਤਾਂ ਨਹਾਉਣਾ ਹੀ ਆ, ਮੈਂ ਕਿਹੜਾ ਅਚਾਰ ਪਾਉਣਾ ਇਹਨਾਂ ਦਾ।
ਕੀ ਪਤਾ ਤੂੰ ਅਚਾਰ ਪਾਉਂਦਾ ਹੋਵੇ।
ਨਹੀਂ ਉਹ ਭਰਾਵਾ।
ਮੇਰੀ ਗੱਲ ਸੁਣ, ਤੂੰ ਪਿਛਲੀ ਮਾਘੀ ਨੂੰ ਤਾਂ ਨਹਾਤਾ ਸੀਗਾ, ਅੱਜ ਅੱਜ ਕੀ ਕਰੇਂਗਾ ਨਹਾ ਕੇ?
ਹਾਂ। ਤੇ ਹਾਂ।
ਰਹਿਣ ਦੇ, ਦੋ ਬਾਲਟੀਆਂ ਪਾਣੀ ਦੀ ਵੇਸਟ ਕਰੇਂਗਾ, ਪਹਿਲਾਂ ਹੀ ਧਰਤੀ ਹੇਠ ਤਾਂ ਪਾਣੀ ਹੈ ਨਹੀਂਗਾ।
ਉਹ ਭਰਾਵਾ, ਮੈਂ ਕਿੱਥੇ ਨਹਾਉਣਾ, ਠੰਡ 'ਚ ਕਿਹਦਾ ਜੀ ਕਰਦਾ ਨਹਾਉਣ ਨੂੰ? ਸਾਡੇ ਤਾਂ ਭਰਾਵਾ ਵਿਆਹ ਆ ਗਿਆ।
ਅੱਛਾ ਫਿਰ।
ਘਰ ਦੇ ਕਹਿੰਦੇ ਵੀ ਤੈਨੂੰ ਲੈ ਕੇ ਹੀ ਤਾਂ ਜਾਣਾ ਜੇ ਨਹਾਵੇਂਗਾ। ਮੈਂ ਹੀ ਕਰਾਂ, ਨਹਾਉਣਾ ਹੀ ਪੈਣਾ ਮੈਨੂੰ ਤਾਂ। ਕਿਹਦਾ ਜੀ ਕਰਦਾ ਯਾਰ ਪਕੌੜੇ ਛੱਡਣ ਨੂੰ।